ਅੱਛਾ,
ਆ ਕੇ ਰਾਂ ਤਾਂ ਚੱਕਦੇ ਸੀਗੇ ਤਾਰ ਕੋਈ ਥੱਲੇ ਡੱਗੂ ਬਾਅਦ ਕਰ ਦਾਂਗੇ ਚੱਕ ਕੱਟ ਕੱਟ ਤਾਂ ਸਿਰ ਓਏ।
ਦੂਰੋਂ ਹੀ ਪਾ ਦਿੰਦੇ ਬਾਈ,
ਠੀਕ ਆ ਤੁਸੀਂ ਓਏ ਯਾਰ
ਤੂੰ ਮੈਨੂੰ ਹੱਥ ਫੜਾ ਲਿਆ।
ਸਿਰੇ ਤੋਂ ਟੁੱਟਿਆ ਵਾ ਇਹ।
ਵਾਲਾ ਲੌਂਕਾ ਪਜਮਾ।
ਆਹ ਦੇਖੋ, ਉਹਨਾਂ ਦੀ ਵੀ ਸੱਤ ਚੋਂਦੇ ਵੀ ਪ੍ਰਬੰਧ ਕਰੀ ਜਾਂਦੇ ਆ, ਕਵਰ ਪਾਈ ਜਾਂਦੇ ਨੇ। ਲਓ ਜੀ, ਮੀਂਹ ਨੇ ਇੰਨੀ ਕੁ ਮਾਰ ਪਾਤੀ ਤੇ ਵੀ ਲੋਕਾਂ ਦੇ ਨਾ ਲੈਟਰ ਚੋਣ ਲਾਤੇ। ਆ ਦੇਖ ਲਓ ਜੀ, ਹਰੇਕ ਘਰ ਦੇ ਵਿੱਚ ਤੁਹਾਨੂੰ ਕਾਗਜ਼ ਮਿਲੂਗਾ ਸੱਤ ਦੇ ਉੱਤੇ। ਤੇ ਮੰਨ ਲਓ ਇੰਨਾ ਕੁ ਮੀਂਹ ਪਾਤਾ ਵੀ ਲੋਕਾਂ ਦਾ ਬੁਰਾ ਹਾਲ ਕਰਤਾ। ਠੀਕ ਹੈ ਜੀ, ਠੀਕ ਹੈ। ਤੇ ਉਧਰੋਂ ਝੋਨਾ ਮਾਰੀ ਤੁਰਿਆ ਜਾਂਦਾ ਰੱਬ। ਠੀਕ ਹੈ ਨਾ ਜੀ, ਹਰੇਕ ਹਰੇਕ ਸੱਤ ਤੇ ਤੁਹਾਨੂੰ ਕਾਗਜ਼ ਮਿਲੂਗਾ। ਤੇ ਇਧਰੋਂ ਆ ਦੇਖ ਲਾ, ਬਾਈ ਦਾ ਵਿਚਾਰੇ ਦਾ ਘਰ ਆ, ਇਹਦੀ ਸੱਤ ਚੋਣ ਲੱਗ ਗਈ। ਹੋਰ ਕਿਵੇਂ ਬਾਈ?
ਬਾਈ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਹੁਣ ਤਾਂ ਹੱਥ ਪੈਰ ਰੱਬ ਅੱਗੇ ਜੋੜ ਲਓ, ਠੀਕ ਹੈ ਨਾ ਬਾਈ? ਬਹੁਤ ਬੁਰਾ ਹਾਲ ਹੋਇਆ ਪਿਆ। ਹੁਣ ਤੁਸੀਂ ਇੱਧਰ ਕੈਮਰਾ ਘੁਮਾ ਕੇ ਦੇਖ ਲਓ, ਸਾਰਿਆਂ ਦੇ ਤਰਪਾਲਾਂ ਚੜੀਆਂ ਪਈਆਂ ਕੋਠਿਆਂ ਤੇ। ਤੇ ਬਸ ਹੁਣ ਅਰਦਾਸ ਇਹੀ ਕਰਦੇ ਆ ਰੱਬ ਅੱਗੇ ਵੀ ਭਰਾਵਾ ਹੁਣ ਤਾਂ ਬੱਸ ਕਰ ਜਾ, ਇੱਧਰੋਂ ਰਾਜਸਥਾਨ ਜਾਂ ਹਰਿਆਣੇ ਵੱਲ ਨੂੰ ਲੰਘ ਜਾ। ਸਾਡੇ ਤਾਂ ਹੁਣ ਕੰਨੀ ਹੱਥ ਲੱਗ ਗਏ, ਸਾਡੇ ਤਾਂ ਹੁਣ ਪਹਿਲਾਂ ਤੇ ਹੱਥ ਵੀ ਬੰਨ੍ਹਦੇ, ਹੁਣ ਤਾਂ ਅਸੀਂ ਪੈਰ ਵੀ ਬੰਨ੍ਹਦੇ ਨਾਲ। ਇਸ ਕਰਕੇ ਭਰਾਵਾ ਸਾਡੇ ਤਾਂ ਹੁਣ ਸਾਰੇ ਕੋਠੇ 'ਚ ਹੋਈ ਜਾਂਦੇ ਆ ਭਰਾਵਾ, ਥੱਲੇ ਸਾਰਾ ਸਮਾਨ ਗਿੱਲਾ ਹੋਈ ਜਾਂਦਾ ਤੇ ਨਾਲੇ ਲੈਂਟਰ ਲੱਗੇ ਹੋਇਆ, ਲੈਂਟਰ ਵੀ ਚੋਈ ਜਾਂਦੇ ਨੇ। ਤੇ ਹੁਣ ਤੁਸੀਂ ਆਪ ਹੀ ਹਾਲਾਤ ਦੇਖ ਸਕਦੇ ਹੋ, ਸਾਰੇ ਪਾਸੇ ਤਰਪਾਲਾਂ ਹੀ ਤਰਪਾਲਾਂ ਹੋਈਆਂ ਪਈਆਂ ਨੇ, ਸਾਰੇ ਬੰਦੇ ਤਰਪਾਲਾਂ ਪਾਈ ਜਾਂਦੇ ਨੇ। ਤੇ ਬਾਕੀ ਮੇਰੀ ਬੇਨਤੀ ਉਹਨਾਂ ਨੂੰ ਵੀ ਮੇਰੇ ਵੀਰ, ਅਸੀਂ ਹੁਣ ਲੈ ਕੇ ਆਏ ਹਾਂ, ਕਾਗਜ਼ ਵੀ ਲੈ ਕੇ ਆਏ ਹਾਂ, ਤਰਪਾਲਾਂ ਲੈ ਕੇ ਆਏ ਹਾਂ। ਜਿੱਥੇ ਮੰਨ ਕੇ ਚੱਲੋ ਅੱਸੀ ਰੁਪਏ ਕਿਲੋ ਜਾਂ ਮੰਨ ਕੇ ਚੱਲੋ ਕਿੰਨੇ ਵੀ ਕਿਲੋ ਮਿਲਦਾ ਉਹਨਾਂ ਨੂੰ ਕਿਸੇ ਤੋਂ, ਉਹ ਤੋਂ ਮੰਨ ਕੇ ਚੱਲੋ ਦਸ ਰੁਪਏ ਕਮਾਈ ਕਰ ਲੈਣ, ਉਹ ਹੁਣ ਇੱਕ ਸੌ ਸੱਠ ਰੁਪਏ ਕਿਲੋ। ਉਹ ਇਹ ਐਂ ਨਾ ਦੇਖੋ ਵੀ
ਇੱਕ ਸੌ ਅੱਸੀ ਰੁਪਏ ਕਿਲੋ, ਦੋ ਵਿੱਚ ਦੋ ਸੌ ਰੁਪਏ ਵੀ ਦੇਈ ਜਾਂਦੇ ਨੇ ਜੀ।
ਹਾਂ ਦੋ ਸੌ ਰੁਪਏ ਵੀ ਜਾਈ ਜਾਂਦਾ ਬਾਈ।
ਹੋਰ
ਗੱਲ ਇਹ ਆ ਵੀ ਯਾਰ ਕਿਸੇ ਗਰੀਬ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ, ਬੰਦਾ ਦੁੱਖ ਦੇ ਵਿੱਚ ਹੀ ਤੁਹਾਡੇ ਕੋਲ ਆਉਂਦਾ, ਕੋਈ ਖੁਸ਼ੀ ਦੇ ਵਿੱਚ ਤਾਂ ਲੈਣ ਨਹੀਂ ਆਉਂਦਾ ਵੀ ਜਾਂ ਉਹਨੇ ਕੋਈ ਖਾੜਾ ਲਵਾਉਣਾ ਵੀ ਉੱਥੇ ਵਸਾਉਣੀਆਂ ਨੇ ਇਹ।
ਫਾਇਦਾ ਨਾ ਉਠਾਓ ਯਾਰ। ਹਾਂਜੀ ਹਾਂ, ਸਹੀ ਗੱਲ ਆ।
ਤੇ ਗਰੀਬਾਂ ਦੀਆਂ ਸੱਤਾਂ ਚੋਂਦੀਆਂ ਨੇ, ਤਾਂ ਕਰਕੇ ਤੁਹਾਡੇ ਕੋਲ ਹੱਥ ਬੰਨ੍ਹ ਕੇ ਬੇਨਤੀ ਆ। ਤੇ ਮੇਰਾ ਵੀਰ ਵੀ ਦੁਕਾਨਦਾਰ ਵੀਰਾਂ ਨੂੰ ਤਾਂ ਖਾਸ ਕਰਕੇ ਵੀ ਯਾਰ ਮੈਂ ਤੁਸੀਂ ਮਜਬੂਰੀ ਦੇਖੋ, ਤੁਸੀਂ ਦਸ ਵੀਹ ਰੁਪਏ ਬਣਾਓ, ਕੋਈ ਗੱਲ ਨਹੀਂ, ਵਿੱਚੋਂ ਬਣਾਓ, ਪਰ ਇੰਨਾ ਨਹੀਂ ਧੱਕਾ ਕਰੋ ਵੀ ਯਾਰ ਦੋ ਸੌ ਰੁਪਏ ਕਿੱਲੋ ਤੁਸੀਂ ਕਾਗਜ਼ ਦੇਵੋ। ਤੇ ਬੰਦਾ ਤੁਹਾਡੇ ਕੋਲ ਖੁਸ਼ੀ ਮਾਰਾ ਨਹੀਂ ਆਉਂਦਾ ਕੋਈ, ਠੀਕ ਹੈ ਨਾ, ਵੀ ਸਾਰੇ ਬੰਦੇ ਦੁੱਖ ਦੀ ਘੜੀ ਦੇ ਵਿੱਚ ਨੇ ਇਸ ਟਾਈਮ, ਤੇ ਸਾਰੇ ਦੇ ਸੱਤਾਂ ਚੋਂਦੀਆਂ ਨੇ, ਇਸ ਕਰਕੇ ਤੁਹਾਡੇ ਕੋਲ ਕਾਗਜ਼ ਲੈਣ ਆਉਂਦੇ ਨੇ। ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ ਕਿ ਦੇਖ ਕੇ ਰੇਟ ਲਾ ਲਿਆ ਕਰੋ। ਤੇ ਬਾਕੀ ਬਾਈ ਅਰਦਾਸ ਕਰਦੇ ਰੱਬ ਅੱਗੇ ਕਿ ਰੱਬ ਮਿਹਰ ਕਰੇ ਭਾਈ। ਚਲੋ ਹਜੇ ਵੀ ਹਾਲਾਤ ਕੁਛ ਕੁ ਚੱਲ ਸੱਤਾਂ ਚੋਂਦੀਆਂ ਨੇ, ਸੱਤਾਂ ਦਾ ਹੱਲ ਕਰੀ ਜਾਂਦੇ ਆ। ਜਿੱਥੇ ਹੜ੍ਹ ਆਏ ਹੋਏ ਨੇ ਭਰਾਵਾ, ਉੱਥੇ ਬਹੁਤ ਬੁਰੇ ਹਾਲਾਤ ਨੇ, ਰੱਬ ਇਹੋ ਜਿਹਾ ਪਹਿਲੀ ਗੱਲ ਇੱਦਾਂ ਦਾ ਕਹਿਰ ਨਾ ਵਰਤਾਵੇ। ਤੇ ਪਰ ਜਿੱਥੇ ਵੀ ਮੇਰੇ ਵੀਰ ਹੜ੍ਹਾਂ 'ਚ ਫਸੇ ਹੋਏ ਨੇ, ਰੱਬ ਉਹਨਾਂ ਦੇ ਵੀ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਤੇ ਬਾਕੀ ਜਿੰਨੀ ਵੀ ਸੰਗਤ ਉੱਥੇ ਰਾਸ਼ਨ ਪਾਣੀ ਲੈ ਕੇ ਜਾ ਰਹੀ ਹੈ, ਸਾਰੀ ਸੰਗਤ ਦਾ ਭਾਈ ਤਹਿ ਦਿਲੋਂ ਧੰਨਵਾਦ। ਤੇ ਬਾਕੀ ਪੰਜਾਬ ਹੀ ਪੰਜਾਬ ਦੇ ਨਾਲ ਖੜਦਾ, ਬਾਹਰੋਂ ਕੋਈ ਬਿਹਾਰੀ ਜਾਂ ਕੋਈ ਹੋਰ ਸਟੇਟਾਂ ਦੇ ਕੋਈ ਵੀ ਨਹੀਂ ਆਇਆ ਕੋਈ ਵੀ ਮਦਦ ਕਰਨ ਲਈ।
ਕੋਈ ਨਹੀਂ ਖੜਦਾ ਜੀ, ਤੇ ਪੰਜਾਬੀ ਪੰਜਾਬੀ ਦੇ ਨਾਲ ਹੀ ਖੜੂਗਾ।
ਹਾਂ ਹਾਂ ਮੈਂ ਕਹਿੰਦਾ ਬਾਈ ਜੇ ਕੋਈ ਪੰਜਾਬ ਨੂੰ ਬਚਾਉਣ ਵੀ ਨਾ ਆਵੇ ਤਾਂ ਪੰਜਾਬ ਆਪਣੇ ਸਟੈਂਡ 'ਤੇ ਆਪ ਖੜਾ, ਆਪਣੇ ਆਪ ਦਾ ਬਚਾਅ ਆਪ ਕਰ ਸਕਦਾ।
ਹੂੰ ਇਹ ਤਾਂ ਸੂਰਵੀਰਾਂ ਦੀ ਧਰਤੀ ਆ ਯਾਰ ਇਹ ਤਾਂ ਹੈ।
ਹਾਂ, ਸੂਰਵੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਆਪਣਾ ਬਚਾਅ ਆਪ ਕਰ ਸਕਦੇ ਨੇ।
ਹਾਂ ਹਾਂ ਠੀਕ ਹੈ, ਗੁਰੂਆਂ ਪੀਰਾਂ ਦੀ ਧਰਤੀ ਆ ਇਹ,
ਹਾਂ, ਸੋ ਸਾਰੇ ਬਾਈ ਅਰਦਾਸ ਕਰੋ,
ਡੋਲਣ ਵਾਲੀ ਧਰਤੀ ਨਹੀਂ ਹੈਗੀ ਇਹ, ਠੀਕ ਹੈ ਨਾ।
ਹਾਂ ਸਾਰੇ ਅਰਦਾਸ ਕਰੋ ਕਿ ਰੱਬ ਮਿਹਰ ਕਰੇ। ਤੇ ਹੁਣ ਜਿਵੇਂ ਦੱਸ ਰਹੇ ਨੇ ਵੀ ਝੜੀ ਲੰਮੀ ਆ, ਇਹ ਲੰਮਾ ਮੀਂਹ ਪੈਣਾ, ਤੇ ਅਰਦਾਸ ਕਰਦੇ ਆ ਬਾਈ ਕਿ ਇੱਦਾਂ ਦਾ ਕੁਛ ਨਾ ਹੋਵੇ। ਤੇ ਕਈਆਂ ਦੇ ਘਰ ਤਾਂ ਵਿੱਚ ਡਿੱਗਣ ਵਾਲੇ ਵੀ ਹੋਏ ਪਏ ਨੇ ਬਾਈ, ਬੰਦੇ ਵਿਚਾਰੇ ਬਾਹਰ ਤਰਪਾਲਾਂ ਲਾ ਕੇ ਸੌਂ ਰਹੇ ਨੇ।
ਤੇ ਇਹਦਾ ਬਾਕੀ ਬਾਈ ਦਾ ਵਿਚਾਰੇ ਦੇ ਘਰ ਪਿੱਛੋਂ ਬਹਿ ਗਿਆ, ਆਪਾਂ ਉਹ ਵੀ ਦਿਖਾਉਣਾ ਤੁਹਾਨੂੰ ਥੱਲੇ ਜਾ ਕੇ ਆਪਾਂ। ਤੇ ਹਾਂ, ਫਰਸ਼ ਸਾਰਾ ਖੁੱਲ ਗਿਆ ਵਿਚਾਰੇ ਦਾ।
ਠੀਕ ਆ ਵੀ ਫਰਸ਼ ਖੁੱਲ ਗਿਆ ਸਾਰਾ।
ਆਹ ਦੇਖ ਲਓ ਜੀ, ਕੀ ਕਰੂ ਵਿਚਾਰਾ ਦਿਹਾੜੀਦਾਰ ਬੰਦਾ। ਤਾਂ ਵੀ ਵੀਰੋ ਇੰਨਾ ਕੁ ਬੁਰਾ ਹਾਲ ਕਰਿਆ ਪਿਆ ਮੀਂਹ ਨੇ ਤੇ ਕੋਈ ਅੰਤ ਹੀ ਨਹੀਂ ਹੈਗਾ। ਤੇ ਆਹ ਦੇਖ ਲਓ ਕੀ ਕਰਨਗੇ ਵਿਚਾਰੇ ਲੋਕ ਯਾਰ। ਹਰੇਕ ਘਰ ਦੇ ਤੁਹਾਨੂੰ ਉੱਪਰ ਕਾਗਜ਼ ਮਿਲੂਗਾ, ਹਰੇਕ ਘਰ ਦੇ ਉੱਪਰ, ਹਰੇਕ ਘਰ ਦੇ ਉੱਪਰ।
ਯਾਰ। ਦੇਖ ਬਾਈ, ਤੁਹਾਡੀ ਵੀ ਉਮਰ ਮੈਨੂੰ ਲੱਗਦਾ ਸਤਾਈ ਅਠਾਈ ਸਾਲਾਂ ਦੇ ਹੋ ਗਏ ਹੋਣੀ ਆ, ਮੇਰੀ ਵੀ ਸਤਾਈ ਅਠਾਈ ਸਾਲਾਂ ਦੇ ਆ।
ਉੱਨੀ ਸੌ ਅਠਾਸੀ 'ਚ ਹੜ੍ਹ ਆਇਆ ਸੀਗਾ।
ਹਾਂ ਵੀ ਬਹੁਤ ਅੜੇ, ਪਰ ਆਪਾਂ ਆਪਦੀ ਜ਼ਿੰਦਗੀ 'ਚ ਪਹਿਲਾਂ ਮੀਂਹ ਦੇਖਿਆ ਵੀ ਯਾਰ ਜਿਹੜਾ ਇੰਨਾ ਲਗਾਤਾਰ ਮੀਂਹ ਪਈ ਜਾਂਦਾ, ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਮੀਂਹ। ਤੇ ਅਰਦਾਸ ਕਰਦੇ ਕਿ ਭਾਈ ਰੱਬ ਅੱਗੇ ਵੀ ਪਰਮਾਤਮਾ ਸਭ ਦਾ ਭਲਾ ਕਰੀ ਹਨਾ, ਵੀ ਬਖਸ਼ ਲੈ ਹੁਣ ਤਾਂ ਕੰਨੀ ਹੱਥ ਵੀ ਸਾਡਾ ਹੁਣ ਤਾਂ ਕਰਦੇ ਆ ਵੀ ਬਖਸ਼ ਲਓ ਜੀ ਸਾਨੂੰ, ਕਿਉਂਕਿ ਹੁਣ ਬਾਈ ਜਿਹੜੇ ਗਰੀਬ ਬੰਦੇ ਆ ਘਰ ਡਿੱਗਣ ਵਾਲੇ ਨੇ, ਹੁਣ ਆਹ ਮੌਸਮ ਇਹੋ ਜਿਹਾ ਚੱਲ ਰਿਹਾ ਜਿਹਦੇ ਵਿੱਚ ਘਰ ਡਿੱਗ ਵੀ ਪਿਆ, ਉਹਦੇ ਵਿੱਚ ਪਾਉਣ ਦੀ ਵੀ ਹੈਸੀਅਤ ਹੈ ਨਹੀਂ।
ਤੇ ਉਹ ਹੁਣ ਤੁਸੀਂ ਦੇਖ ਲਓ, ਸਾਰੇ ਲੋਕ ਆਪੋ ਆਪਣੇ ਕੋਠਿਆਂ ਤੇ ਚੜ੍ਹ ਕੇ ਬੰਦੋਬਸਤ ਕਰ ਰਹੇ ਨੇ, ਸੱਤਾਂ ਚੋਰੀਆਂ ਨੇ। ਹੁਣ ਮੀਂਹ ਫੇਰ ਭਰਾਊ ਹੋਇਆ ਪਿਆ ਬਾਈ, ਮੀਂਹ ਫੇਰ ਆਉਣ ਵਾਲਾ ਹੈ।
ਹੋਰ ਬਹੁਤ ਦੇਖੋ, ਆ ਤੁਹਾਨੂੰ ਦਿਖਾਉਣਾ ਜੀ। ਆਹ ਦੇਖੋ, ਇਹਦਾ ਨਾ ਆਪਣੇ ਪਿੱਛੇ ਛੱਪੜ ਆ, ਦੇਖ ਲਓ, ਤੇ ਇਹ ਭਰੇ ਪਏ ਨੇ।
ਹੂੰ।
ਬਾਕੀ ਆਪਾਂ ਤਾਂ ਨਾ ਤੁਹਾਨੂੰ ਅਹ, ਦਿਖਾਉਣੇ ਆ ਤੁਹਾਨੂੰ ਸਾਡੇ ਨਾ ਅਹ, ਜਿਹੜਾ ਪੱਖੋ ਤੋਂ ਕੱਚੇ ਰਾਹ ਜਾਂਦੇ ਆਪਾਂ ਚੀਮਿਆਂ ਨੂੰ ਭੱਠੇ ਕੋਲ ਦੀ, ਤੇ ਉਹ ਰਾਹ ਦਾ ਤਾਂ ਬੁਰਾ ਹਾਲ ਹੀ ਆ, ਤੇ ਮਤਲਬ ਭਰੇ ਪਏ ਨੇ। ਤੁਹਾਨੂੰ ਉਹ ਵੀ ਦਿਖਾਉਣੇ ਆ ਤੁਹਾਨੂੰ ਆਪਾਂ। ਤੇ ਹੁਣ ਬਾਈ ਦਾ ਆਪਾਂ ਨੀਚੇ ਤੋਂ ਦਿਖਾਉਣੇ ਆ ਘਰ। ਤੇ ਲਓ ਜੀ, ਇਹਦੇ ਲੈਣ ਦੇ ਵਿੱਚ ਜਿੰਨੇ ਵੀ ਘਰ ਨੇ ਸਾਰੇ ਹੀ ਪਾੜ ਗਏ ਮੰਨ ਲਓ, ਤੇ ਸੱਤ ਅੱਠ ਘਰ ਨੇ ਲੈਣ ਦੇ ਵਿੱਚ। ਆ ਦੇਖੋ ਤੇੜ ਆਈ ਵੀ। ਤੇ ਵਿੱਚ ਵਿੱਚ ਤਾਂ ਮੰਨ ਕੇ ਚਲੋ ਇੰਨੇ ਕੁ ਪਾੜ ਗਏ ਜੀ ਘਰ ਇਹ, ਤੇ ਮਤਲਬ ਫੁੱਟ ਫੁੱਟ ਪੈ ਪਿੱਛੇ ਨੂੰ ਪਰਾਂ ਨੂੰ ਹਟ ਗਈ ਕੰਧ, ਤੇ ਉਹ ਸਾਨੂੰ ਘਰੇ ਮਿਲੇ ਨਹੀਂ, ਨਹੀਂ ਤੁਹਾਨੂੰ ਉਹ ਵੀ ਦਿਖਾਉਂਦੇ। ਤੇ ਪਿੱਛੇ ਇਹਦੇ ਨਿਆਈ ਆ, ਪਿੱਛੇ ਝੋਨਾ ਗਾ, ਤੇ ਮੰਨ ਲਓ ਵੀ ਪਾਣੀ ਖੜਾ ਗਾ, ਤੇ ਪਾਣੀ ਹੈ ਹੀ ਵਾਲਾ, ਹੁਣ ਕੀ ਕਰਿਆ ਜਾਵੇ।